ਧੁੰਦ ਪੈਣੀ ਸ਼ੁਰੂ ਹੋ ਗਈ ਆ। ਧੁੰਦ ਦੇ ਨਾਲ ਲਗਾਤਾਰ ਸਮੌਗ ਦਾ ਕਹਿਰ ਵੀ ਦੇਖਣ ਨੂੰ ਮਿਲ ਰਿਹਾ। ਤਾਂ ਧੁੰਦ ਅਤੇ ਸਮੌਗ ਦੋਨੇ ਜਿਹੜੇ ਆ ਉਹ ਪੰਜਾਬ ਦੇ ਵਿੱਚ ਕਹਿਰ ਮਚਾ ਰਹੇ ਨੇ। ਵਿਜ਼ੀਬਿਲਟੀ ਜ਼ੀਰੋ ਹੋ ਚੁੱਕੀ ਆ। ਇਹ ਤਸਵੀਰਾਂ ਤੁਹਾਨੂੰ ਵੱਖ-ਵੱਖ ਸ਼ਹਿਰਾਂ ਦੀਆਂ ਦਿਖਾ ਰਹੇ ਆ। ਤੁਹਾਡੇ ਸ਼ਹਿਰ ਦੇ ਵਿੱਚ ਕੀ ਹਾਲ ਹੈ, ਤੁਸੀਂ ਉਹ ਕਮੈਂਟ ਕਰਕੇ ਦੱਸ ਸਕਦੇ ਹੋ। ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਕੱਲ੍ਹ ਦੁਪਹਿਰ ਤੋਂ ਬਾਅਦ ਹੀ ਸਮੌਗ ਅਤੇ ਧੁੰਦ ਜਿਹੜੀ ਉਹ ਪੈਣੀ ਸ਼ੁਰੂ ਹੋ ਗਈ ਸੀ। ਤਾਂ ਸ਼ਾਮ ਹੁੰਦੇ ਹੁੰਦੇ ਕਰੀਬ 5-6 ਵਜੇ ਤੋਂ ਬਾਅਦ ਵਿਜ਼ੀਬਿਲਟੀ ਹੈ ਜਿਹੜੀ ਲਗਭਗ ਜ਼ੀਰੋ ਹੋ ਚੁੱਕੀ ਸੀ। ਹਾਲਾਂਕਿ ਜੇਕਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਸ਼ਹਿਰਾਂ ਦੇ ਵਿੱਚ ਵਿਜ਼ੀਬਿਲਟੀ ਫਿਰ ਵੀ ਥੋੜ੍ਹੀ ਬਹੁਤ ਜਿਹੜੀ ਉਹ ਜ਼ਰੂਰ ਸੀਗੀ, ਪਰ ਨੈਸ਼ਨਲ ਹਾਈਵੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਪਿੰਡਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਖੇਤਾਂ ਵਾਲੇ ਰਾਹਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵਿਜ਼ੀਬਿਲਟੀ ਬਿਲਕੁਲ ਜ਼ੀਰੋ ਹੋ ਗਈ ਸੀ। ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਜਾਬ ਦੇ ਵਿੱਚ ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ। ਆਮ ਤੌਰ ਤੇ ਆਪਾਂ ਦੇਖਦੇ ਹਾਂ ਜਦੋਂ ਵਿਜ਼ੀਬਿਲਟੀ ਜ਼ੀਰੋ ਹੋ ਜਾਂਦੀ ਆ ਉਦੋਂ ਸੜਕੀ ਹਾਦਸੇ ਜਿਹੜੇ ਬਹੁਤ ਵਾਪਰਦੇ ਨੇ। ਤਾਂ ਇਸ ਕਰਕੇ ਅਸੀਂ ਵੀ ਅਪੀਲ ਕਰਦੇ ਹਾਂ, ਜੇਕਰ ਤੁਸੀਂ ਘਰੋਂ ਬਾਹਰ ਨਿਕਲ ਰਹੇ ਹੋ ਤਾਂ ਬਿਨਾਂ ਲੋੜ ਤੋਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਜੇਕਰ ਜ਼ਰੂਰੀ ਕੰਮ ਹੈਗਾ ਤਾਂ ਟਾਈਮ ਸਿਰ ਜਿਹੜਾ ਉਹ ਕੰਮ ਕਰਨ ਦੇ ਲਈ ਨਿਕਲਿਆ ਜਾਵੇ ਤੇ ਟਾਈਮ ਸਿਰ ਕੋਈ ਵੀ ਵਿਅਕਤੀ ਹੈਗਾ ਆਪਣੇ ਘਰ ਪਹੁੰਚੇ, ਕਿਉਂਕਿ ਨੈਸ਼ਨਲ ਹਾਈਵੇ ਤੇ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਕਿਸੇ ਵਹੀਕਲ ਦੀ ਕੀ ਸਪੀਡ ਹੈਗੀ ਆ। ਹਾਲ ਹੀ ਦੇ ਵਿੱਚ ਜੇਕਰ ਅਸੀਂ ਕੱਲ੍ਹ ਰਾਤ ਦੀ ਗੱਲ ਕੀਤੀ ਜਾਵੇ ਤਾਂ ਫਿਲੌਰ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ। ਇੱਕ ਟੂਰਿਸਟ ਬੱਸ ਅਤੇ ਟਿੱਪਰ ਦੀ ਟੱਕਰ ਹੋ ਜਾਂਦੀ ਹੈ, ਕਿਉਂਕਿ ਵਿਜ਼ੀਬਿਲਟੀ ਜ਼ੀਰੋ ਸੀ, ਨੈਸ਼ਨਲ ਹਾਈਵੇ ਦੇ ਉੱਪਰ ਦਿਖਾਈ ਨਹੀਂ ਦੇ ਰਿਹਾ ਸੀਗਾ। ਤਾਂ ਤੁਹਾਡੇ ਸ਼ਹਿਰ ਅਤੇ ਪਿੰਡ ਦਾ ਕੀ ਹਾਲ ਹੈ, ਤੁਸੀਂ ਉਹ ਕਮੈਂਟ ਕਰਕੇ ਦੱਸ ਸਕਦੇ ਹੋ। ਹਾਲਾਂਕਿ ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਦੀ ਗੱਲ ਕੀਤੀ ਜਾਵੇ, ਦੁਪਹਿਰ 3 ਜਾਂ 4 ਵਜੇ ਤੱਕ ਉਦੋਂ ਅਮੂਮਨ ਜਿਹੜਾ ਆਮ ਤੌਰ ਤੇ ਦਿਖਾਈ ਦਿੰਦਾ, ਪਰ ਫਿਰ ਵੀ ਜਿਹੜੀ ਸਮੌਗ ਜਿਹੜੀ ਹੈਗੀ ਆ, ਧੂੰਆਂ ਹੈਗਾ, ਉਹ ਅਸਮਾਨੀ ਚੜ੍ਹਿਆ ਹੋਇਆ। ਤੇ ਦੂਸਰੇ ਪਾਸੇ ਜਦੋਂ ਸ਼ਾਮ ਨੂੰ ਕਰੀਬ 6 ਜਾਂ 7 ਵਜੇ ਤੋਂ ਬਾਅਦ ਜਦੋਂ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ ਤੇ ਦੋਨੇ ਚੀਜ਼ਾਂ ਰਲ ਕੇ ਜਿਹੜੇ ਵਿਜ਼ੀਬਿਲਟੀ ਜ਼ੀਰੋ ਕਰ ਦਿੰਦੀਆਂ ਨੇ ਤੇ ਉਸ ਦੇ ਨਾਲ ਸਿੱਧੇ ਤੌਰ ਤੇ ਜਿਹੜਾ ਆਮ ਜਨਜੀਵਨ ਪ੍ਰਭਾਵਿਤ ਹੁੰਦਾ, ਕਿਉਂਕਿ ਲੋਕ ਜਿਹੜੇ ਕੋਈ ਟੂ ਵੀਲਰ ਤੇ ਜਾ ਰਿਹਾ ਹੁੰਦਾ, ਕੋਈ ਫੋਰ ਵੀਲਰ ਤੇ ਜਾ ਰਿਹਾ ਹੁੰਦਾ, ਤਾਂ ਕਈ ਵਾਰ ਲੋਕ ਧਿਆਨ ਨਹੀਂ ਦਿੰਦੇ। ਜੇਕਰ ਕਈ ਵਾਰ ਤੁਹਾਡਾ ਧਿਆਨ ਹੁੰਦਾ ਤਾਂ ਅਗਲੇ ਵਿਅਕਤੀ ਦਾ ਕੋਈ ਧਿਆਨ ਨਹੀਂ ਹੁੰਦਾ, ਵਿਜ਼ੀਬਿਲਟੀ ਜ਼ੀਰੋ ਹੁੰਦੀ ਆ। ਬਹੁਤੇ ਲੋਕ ਜਿਨ੍ਹਾਂ ਨੇ ਆਪਣੀਆਂ ਗੱਡੀਆਂ ਤੇ ਰਿਫਲੈਕਟਰ ਤੱਕ ਨਹੀਂ ਲਾਏ ਹੁੰਦੇ। ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਟਿੱਪਰ, ਟਰੱਕ ਜਾਂ ਫਿਰ ਕਈ ਵਾਰ ਲੱਕੜ ਦੀਆਂ ਭਰੀਆਂ ਹੋਈਆਂ ਟਰਾਲੀਆਂ ਜਿਹੜੀਆਂ ਉਹ ਜਦੋਂ ਲਿੰਕ ਰੋਡਾਂ ਦੇ ਉੱਤੋਂ ਦੀ ਜਾਂਦੀਆਂ ਨੇ ਜਾਂ ਫਿਰ ਤੂੜੀ ਵਾਲੀਆਂ ਟਰਾਲੀਆਂ ਆਪਾਂ ਆਮ ਤੌਰ ਤੇ ਵੇਖਦੇ ਹਾਂ, ਤਾਂ ਉਹ ਉਸ ਤਰ੍ਹਾਂ ਜਿਹੜੇ ਸੇਫਟੀ ਮੈਜ਼ਰਮੈਂਟ ਜਿਹੜੇ ਉਹ ਨਹੀਂ ਵਰਤਦੇ ਹੈਗੇ। ਤਾਂ ਅਜਿਹੇ ਦੇ ਵਿੱਚ ਹਾਦਸੇ ਜਿਹੜੇ ਵਾਪਰਨ ਦਾ ਰਿਸਕ ਹੈਗਾ ਉਹ ਬਹੁਤ ਵੱਧ ਜਾਂਦਾ। ਤਾਂ ਉੱਥੇ ਹੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ। ਤਾਂ ਵਿਜ਼ੀਬਿਲਟੀ ਇਹ ਜ਼ੀਰੋ ਹੋ ਚੁੱਕੀ ਆ। ਤਾਂ ਤੁਸੀਂ ਜਿਹੜਾ ਆਪਣੇ ਸ਼ਹਿਰ ਦਾ ਹਾਲ ਦੱਸ ਸਕਦੇ ਹੋ ਕਿ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ। ਹਾਲਾਂਕਿ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਕਰੀਬ ਸਮਾਂ 10 ਵਜਣ ਵਾਲਾ ਤੇ 10 ਵਜੇ ਤੋਂ ਲੈ ਕੇ 4-5 ਵਜੇ ਤੱਕ ਜਿਹੜਾ ਮੌਸਮ ਫਿਰ ਵੀ ਠੀਕ ਰਹਿੰਦਾ, ਪਰ ਜਿਹੜਾ ਧੂੰਆਂ ਅਸਮਾਨੀ ਚੜ੍ਹਿਆ ਹੁੰਦਾ, ਉਹ ਜਿਹੜਾ ਅੱਖਾਂ ਦੇ ਵਿੱਚ ਜਲਣ ਜਿਹੜੀ ਜ਼ਰੂਰ ਕਰਦਾ ਹੈਗਾ। ਇਸ ਕਰਕੇ ਬਿਨਾਂ ਜ਼ਰੂਰਤ ਤੋਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਦੂਰ ਦੂਰ ਤੱਕ ਕੁਝ ਵੀ ਦਿਖਾਈ ਨਹੀਂ ਦਿੰਦਾ। ਤਾਂ ਇਸ ਕਰਕੇ ਜੇਕਰ ਤੁਸੀਂ ਹਾਈਵੇ ਤੇ ਵੀ ਹੋ ਤਾਂ ਗੱਡੀ ਦੀਆਂ ਲਾਈਟਾਂ ਆਪਣੇ, ਜੇਕਰ ਤੁਸੀਂ ਟੂ ਵੀਲਰ ਤੇ ਹੋ ਤਾਂ ਟੂ ਵੀਲਰ ਦੀਆਂ ਲਾਈਟਾਂ ਜ਼ਰੂਰ ਚਲਾ ਕੇ ਰੱਖੋ। ਇਸ ਦੇ ਨਾਲ ਤੁਹਾਨੂੰ ਵੀ ਫਾਇਦਾ ਹੈਗਾ, ਜੇਕਰ ਕੋਈ ਅੱਗੋਂ ਵਿਅਕਤੀ ਹੈਗਾ ਤਾਂ ਉਸ ਨੂੰ ਵੀ ਪਤਾ ਲੱਗ ਜੂ ਕਿ ਅੱਗੋਂ ਕੋਈ ਵਹੀਕਲ ਆ ਰਿਹਾ, ਤਾਂ ਜਾਂ ਇਸ ਕਰਕੇ ਕੋਈ ਹਾਦਸਾ ਜਿਹੜਾ ਨਾ ਵਾਪਰੇ। ਤਾਂ ਵਿਜ਼ੀਬਿਲਟੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਜ਼ੀਰੋ ਹੋ ਗਈ ਆ। ਤਾਂ ਇਸ ਵਾਰ ਹਾਲਾਂਕਿ ਜੇਕਰ ਧੁੰਦ ਦੀ ਗੱਲ ਕੀਤੀ ਜਾਵੇ, ਕਾਫੀ ਦੇਰੀ ਦੇ ਨਾਲ ਪਈ ਆ, ਠੰਡ ਵੀ ਦੇਰੀ ਦੇ ਨਾਲ ਪਈ ਹੈਗੀ ਆ, ਪਰ ਕੱਲ੍ਹ ਤੋਂ ਹੀ ਪੰਜਾਬ ਦਾ ਜਿਹੜਾ ਮੌਸਮ ਹੈ ਉਹ ਤਬਦੀਲ ਹੋਇਆ ਤੇ ਧੁੰਦ ਜਿਹੜੀ ਪੈਣੀ ਸ਼ੁਰੂ ਹੋਈ ਆ, ਤਾਂ ਹਾਦਸੇ ਵੀ ਜਿਹੜੇ ਆ ਉਹ ਧੁੰਦ ਦੇ ਕਾਰਨ ਹੋਣੇ ਸ਼ੁਰੂ ਹੋ ਗਏ ਨੇ। ਤਾਂ ਇਸ ਕਰਕੇ ਹੁਣ ਤੋਂ ਹੀ ਜਿਹੜਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ।